ਹੈਪੀ ਰਹਿਣ ਲੱਗਿਆ, ਕੁੜੀ ਹੱਸਣ ਤੋਂ ਲਾਤੀ ਸੱਜਣਾ।
ਕਾਲੀ ਐਨਕ ਲਾ ਲਾ।
ਦੋਵੇਂ ਸੱਖਣੀ ਤੇ ਅੱਧੀਆਂ ਵੀ ਸੁੰਨੀਆਂ।
ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Meku Dhillon ਤੇ ਅਨਮੋਲ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਕੁਝ ਕੁ ਵੀਡੀਓਜ਼ ਹੁਣੇ-ਹੁਣੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਘਰ ਦੇ ਵਿੱਚ ਹਲਵਾਈ ਆ ਚੁੱਕੇ ਨੇ। ਵਿਆਹ ਦੀਆਂ ਮਠਿਆਈਆਂ ਨੇ ਜਿਹੜੀਆਂ ਕਿ ਉਹ ਬਣਨੀਆਂ ਸ਼ੁਰੂ ਹੋ ਗਈਆਂ ਨੇ। ਸੋ ਨਾਲ ਦੀ ਨਾਲ ਵਿਆਹ ਦੀ ਤਰੀਕ ਆ ਜਿਹੜੀ ਕਿ ਉਹ ਪੰਦਰਾਂ ਜਨਵਰੀ ਦੱਸੀ ਜਾ ਰਹੀ ਆ। ਉਹਨਾਂ ਦੇ ਕਿਸੇ ਰਿਸ਼ਤੇਦਾਰ ਦੁਆਰਾ ਆਪਣੀ ਪਿਛਲੀਆਂ ਵੀਡੀਓ ਨੀਚੇ ਕਮੈਂਟ ਕੀਤੇ ਗਏ ਸੀ ਕਿ ਪੰਦਰਾਂ ਜਨਵਰੀ ਨੂੰ ਇਹਨਾਂ ਦੋਨਾਂ ਦਾ ਵਿਆਹ ਹੋਣ ਜਾ ਰਿਹਾ ਹੈਗਾ। ਤੇ ਨਾਲ ਦੀ ਨਾਲ ਵਿਆਹ ਤੋਂ ਕੁਝ ਦਿਨ ਪਹਿਲਾਂ ਪ੍ਰੀ ਵੈਡਿੰਗ ਸ਼ੂਟ ਵੀ ਕੀਤਾ ਗਿਆ ਸੀ, ਜਿਹਦੀਆਂ ਕੁਝ ਕੁ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋਨੋਂ ਜਾਣੇ ਕਿੰਨੇ ਪਿਆਰੇ ਲੱਗਦੇ ਪਏ ਨੇ ਤੇ Meku Dhillon ਤੇ ਅਨਮੋਲ ਦੇ ਚਾਹਣ ਵਾਲਿਆਂ ਦੁਆਰਾ ਵੀ ਇਹਨਾਂ ਦੋਨਾਂ ਨੂੰ ਭਰ ਭਰ ਕੇ ਪਿਆਰ ਦਿੱਤਾ ਜਾ ਰਿਹਾ ਕਿ ਜੋੜੀ ਬਹੁਤ ਜ਼ਿਆਦਾ ਸੋਹਣੀ ਹੈਗੀ। ਕਿ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਜੋੜੀ ਕਿਵੇਂ ਦੀ ਲੱਗਦੀ ਪਈ ਆ। Meku Dhillon ਤੇ ਅਨਮੋਲ ਦੇ ਵਿਆਹ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਗਾਤਾਰ ਚੈਨਲ ਤੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।